ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਗ੍ਰਾਮ ਪੰਚਾਇਤ Alamgir Kala Sanghian ਅਤੇ ਸਾਡੇ ਨਾਲ ਗੁਰਦੁਆਰਾ ਬਾਬਾ ਕਾਹਨ ਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਵਸਨ ਜੀ, ਅਸੀਂ ਅੱਜ ਇੱਕ ਨਵੀਂ ਵੀਡੀਓ ਆਪਣੇ ਸਾਰੇ ਹੀ ਨਗਰ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਲਈ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਣਾ ਜਿਹੜਾ ਰੋਡ ਅਸੀਂ ਤੁਹਾਨੂੰ ਇੱਕ ਪਹਿਲਾ ਵੀਡੀਓ ਪਾ ਕੇ ਦੱਸਿਆ ਸੀ ਕਿ ਪੰਜਾਬ ਸਰਕਾਰ ਵੱਲੋਂ ਅਤੇ ਮੰਡੀ ਬੋਰਡ ਵੱਲੋਂ ਜਿਹੜਾ ਸਾਡਾ ਰੋਡ ਬਣਾਇਆ ਜਾ ਰਿਹਾ ਮੋਤੀ ਨਗਰ ਤੋਂ ਲੈ ਕੇ ਮਾਤਾ ਦੇ ਮੰਦਿਰ ਤੱਕ, ਜਿਹੜਾ ਬਾਬੇ ਕਾਹਨ ਦਾਸ ਨੂੰ ਰੋਡ ਜਾਂਦਾ, ਉਹ ਰੋਡ ਤੇ ਅੱਜ ਕੰਕਰੀਟ ਪੈਣੀ ਸ਼ੁਰੂ ਹੋ ਚੁੱਕੀ ਆ। ਅਸੀਂ ਸਾਰੀ ਹੀ ਪੰਚਾਇਤ ਵੱਲੋਂ ਪੰਜਾਬ ਸਰਕਾਰ ਦਾ ਅਤੇ ਮੰਡੀ ਬੋਰਡ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਚਾਇਤ ਦੇ ਯਤਨਾਂ ਸਦਕਾ, ਸਾਡੇ ਪ੍ਰਧਾਨ ਜੀ ਦੇ ਯਤਨਾਂ ਸਦਕਾ ਅੱਜ ਜਿਹੜਾ ਸਾਡਾ ਇਹ ਰੋਡ ਬਣਨਾ ਸ਼ੁਰੂ ਹੋ ਗਿਆ। ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਵੀਰ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਇੱਥੇ ਕੰਕਰੀਟ ਪੈ ਰਹੀ ਆ, ਵੀਡੀਓ ਦੇ ਵਿੱਚ ਉਹ ਸਾਰੀ ਸੰਗਤ ਨੂੰ ਦਿਖਾ ਦਿੱਤੀ ਜਾਵੇ ਵੀ ਇਹ ਰੋਡ ਕਿਸ ਤਰ੍ਹਾਂ ਬਣ ਰਿਹਾ। ਮੈਂ ਇਹ ਦੱਸ ਦਵਾਂ, ਇਸ ਰੋਡ ਨੂੰ ਜਿਹੜਾ ਵੀਹ ਫੁੱਟ ਦਾ, ਇਹ ਪਹਿਲਾਂ ਅਠਾਰਾਂ ਫੁੱਟ ਸੀ, ਹੁਣ ਸਾਨੂੰ ਅੱਜ ਪਤਾ ਲੱਗਾ ਕਿ ਇਹ ਵੀਹ ਫੁੱਟ ਦਾ ਰੋਡ ਜਿਹੜਾ ਬਣਾਉਣ ਲੱਗੇ ਆ। ਨੌਂ ਫੁੱਟ ਇੱਕ ਸਾਈਡ ਤੇ, ਨੌਂ ਫੁੱਟ ਦੂਸਰੀ ਸਾਈਡ ਅਤੇ ਸੈਂਟਰ ਦੇ ਵਿੱਚ ਜਿਹੜਾ ਦੋ ਫੁੱਟ ਦੀ ਇੰਟਰਲੌਕ ਲੱਗਣੀ ਆ। ਟੋਟਲ ਜਿਹੜਾ ਇਹ ਵੀਹ ਫੁੱਟ ਚੌੜਾ ਰੋਡ ਬਣਨ ਜਾ ਰਿਹਾ ਆਪਣੇ ਪਿੰਡ 'ਚ। ਤੇ ਇੱਕ ਵਾਰੀ ਫੇਰ ਮੰਡੀ ਬੋਰਡ ਦਾ ਅਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਮੈਂ ਆਪਣੇ ਵੀਰ ਨੂੰ ਕਹੂੰਗਾ ਜਿਹੜਾ ਸੰਗਤ ਨੂੰ ਰੋਡ ਦਿਖਾ ਦਿੱਤਾ ਜਾਵੇ।
ਤੇ ਕੱਟ ਮੰਦ ਆ ਗਈ।
ਨੀਚੇ ਕਰਕੇ ਬੰਦ ਕਰਨਾ ਪੈਣਾ।
ਨਿਗਾਹ ਰੱਖਣੀ ਪੈਣੀ ਜੀ।
ਹਾਂ।
ਕੰਨੀ ਮੁੰਨੀ ਦੇ ਕਰਨਾ ਚਾਹੁੰਦੇ ਹੋ ਤੁਸੀਂ?
ਉਹ ਆ ਥੱਲੇ ਪੈ ਗਈ ਆ ਟਾਂਕੀ, ਨਾ ਪੈਪ ਚੱਕ ਲੈਣਾ ਇਹ ਤੋਂ ਮੁੜ ਕੇ ਇੱਥੋਂ ਕਿਨਾਰੀ ਦੱਸਣ ਦਾ ਡਰ
ਸਗਾਣੀ ਵਾਲਿਆਂ ਦਾ ਡਰ ਆ, ਸਗਾਣੀ ਵਾਲਿਆਂ ਦਾ ਘੁੰਮਣਾ।
ਇਹ ਮਾਨ ਸਾਹਿਬ ਵੀ ਜਾਣਦੇ ਨਹੀਂ।
ਇਹ ਵੀ ਅੱਜ ਕੱਲ੍ਹ ਲੋਕੀ ਬਾਹਲੇ ਹੋ ਗਏ ਨਾ ਪਤੰਗਾਂ ਦੇ।
ਅਸੀਂ ਅੱਜ ਆਪਣੀ ਸਾਰੀ ਹੀ ਸੰਗਤ ਨੂੰ, ਨਗਰ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਜਿਹੜਾ ਇਹ ਰੋਡ ਬਣ ਰਿਹਾ ਆ, ਇਹਨੂੰ ਅਸੀਂ ਆਪ ਇੱਥੇ ਖੜੇ ਹੋ ਕੇ ਹਰ ਇੱਕ ਚੀਜ਼ ਨੂੰ ਚੈੱਕ ਕਰਕੇ ਬਣਾ ਰਹੇ ਹਾਂ, ਤਾਂ ਕਿ ਫਿਊਚਰ ਵਿੱਚ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਸਾਨੂੰ ਉਹ ਪ੍ਰੋਬਲਮ ਨਾ ਆਵੇ। ਤੇ ਇਸ ਰੋਡ ਦੀ ਸਜਾਵਟ ਲਈ ਮੈਂ ਆਪਣੇ ਸਾਰੇ ਹੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੇ ਖਰਚੇ ਇੱਦਾਂ ਦੇ ਹੁੰਦੇ ਆ ਜਿਹੜੇ ਸਾਨੂੰ ਆਪ ਖੁਦ ਕਰਨੇ ਪੈਂਦੇ ਆ, ਪਿੰਡ ਲੈਵਲ ਤੇ ਜਾਂ ਐਨ ਆਰ ਆਈ ਵੀਰਾਂ ਦੀ ਮਦਦ ਨਾਲ ਕਰਨੇ ਪੈਂਦੇ ਆ। ਇਸ ਰੋਡ ਦੀ ਸਜਾਵਟ ਲਈ ਅਸੀਂ ਇਹਦੇ ਦੋਨੋਂ ਪਾਸੇ ਜਿਹੜੀਆਂ ਲਾਈਟਾਂ ਉਹ ਵੀ ਲਗਾਵਾਂਗੇ ਅਤੇ ਨਾਲ ਨਾਲ ਸਾਰੇ ਜਿਹੜੇ ਬੂਟੇ ਆ ਉਹ ਵੀ ਲਗਾਵਾਂਗੇ। ਸੋ ਸਾਰੇ ਹੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਕਿ ਇਹ ਜਿਹੜਾ ਸਾਡਾ ਮੇਨ ਰੋਡ ਆ, ਪਿੰਡ ਦੀ ਦੇਖਿਆ ਤੇ ਗੁਰਦੁਆਰੇ ਬਾਬੇ ਕਾਹਨਦਾਸ ਵੱਲ ਨੂੰ ਸਾਰੀ ਸੰਗਤ ਇੱਥੋਂ ਜਾਂਦੀ ਆ। ਜਿਹੜਾ ਵੀ ਵੀਰ, ਜਿਹੜਾ ਵੀ ਐਨ ਆਰ ਆਈ ਵੀਰ ਸਾਡੀ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਕਰਨੀ ਚਾਹੁੰਦਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਲਵੇ। ਮੈਂ ਦੱਸਣਾ ਚਾਹੁੰਦਾ ਕਿ ਇਹ ਰੋਡ ਬਣਨ ਤੋਂ ਬਾਅਦ ਇਹਦੇ ਉੱਤੇ ਬਹੁਤ ਵਧੀਆ ਬੂਟੇ ਤੇ ਨਾਲ ਦੀ ਨਾਲ ਹੀ ਲਾਈਟਾਂ ਜਿਹੜੀਆਂ ਉਹ ਲਗਾਈਆਂ ਜਾਣਗੀਆਂ।